ਕਾਲ ਸਾ ਵਾਟੂ ਜੀ ਦੀ ਖਤਹਿ ਆਪ ਸਭ ਨੂੰ ਭਰੇ ਮਨ ਦੇ ਨਾਲ ਇਹ ਸੂਚਿਤ ਕਰਨਾ ਕਿ ਕਾਸ਼ਵਾਲੇ ਮਹਾਂਪੁਰਖ ਸੰਤ ਬਾਬਾ ਸੁੱਚਾ ਸਿੰਘ ਜੀ ਸਾਨੂੰ ਤੁਹਾਨੂੰ ਸਦੀਵਕਰ ਵਿਛੋੜਾ ਦੇ ਕੇ ਸਤਿਗੁਰਾਂ ਦੇ ਚਰਨਾਂ 'ਚ ਜਾ ਬਰਾਜੇ ਨੇ ਉਹਨਾਂ ਦਾ ਅੰਤਿਮ ਦਰਸ਼ਨ ਲਈ ਸਰੀਰ ਕਿਲਾ ਨੰਦਗੜ੍ਹ ਸਾਹਿਬ ਵਿਖੇ ਸਵੇਟੋ ਰੱਖਿਆ ਜਾਏਗਾ ਸਮੂੱਚੀ ਸੰਗਤ ਦਾ ਕੇਮਾ ਪੁਰਸ਼ਾਂ ਨੇ ਦਰਸ਼ਨ ਦੇਦਾਰੇ ਕਰਕੇ ਉਹਨਾਂ ਨੂੰ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰ ਸਕਦੀ ਆ। ਸੰਤ ਬਾਬਾ ਸੁੱਚਾ ਸਿੰਘ ਕਾਰ ਸੇਵਾ ਵਾਲਿਆਂ ਨੇ ਜਿੱਥੇ ਬਾਬਾ ਲਾਲ ਸਿੰਘ ਜੀ ਦੇ ਨਾਲ ਬਾਬਾ ਭਲਵਾਨ ਜੀ ਦੇ ਨਾਲ ਰਲ ਕੇ ਕਾਰ ਸੇਵਾ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਆਪਣੇ ਜੀਵਨ ਕਾਲ ਦੌਰਾਨ ਕੀਤੀਆਂ ਲੱਕੜ ਕਾਟ ਤੋਂ ਲੈ ਕੇ ਪਾਣੀ ਤੋਂ ਲੈ ਕੇ ਰਸਤਾ ਤੱਕ ਦਾ ਸਮੂੱਚਾ ਉਪਰਬੰਧ ਕਰਦੇ ਰਹੇ ਕਾਰ ਸੇਵਾ ਸੰਸਥਾ ਕਿਸੇ ਦੇ ਜਾਣ ਪਛਾਣ ਦੀ ਮਹਤਾਜ ਨਹੀਂ ਮੈਂ ਸਮਝਦਾ ਕਿਉਂਕਿ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਜਿੱਥੇ ਬਾਗੇ ਬਾਰਡਰ ਤੋਂ ਲੈ ਕੇ ਮਨਾਲੀ ਤੱਕ ਜਿੰਨੇ ਵੀ ਗੁਰਦੁਆਰਾਂ ਗੁਰਸਥਾਨਾਂ ਨੂੰ ਉਹਨਾਂ ਦੀ ਸੇਵਾ ਸੰਭਾਲ ਕੀਤੀ ਉਥੇ ਸਕੂਲਾਂ ਦੀ ਕਾਲਜਾਂ ਦੀ ਹਸਪਤਾਲਾਂ ਦੀ ਹੜਾਂ ਦੇ ਵਿੱਚ ਆ ਸੜਕਾਂ ਦੀ ਪੁਲਾਂ ਦੀ ਸਾਰੀਆਂ ਸੇਵਾਵਾਂ ਕਾਰ ਸੇਵਾ ਕਿਲਾ ਨੰਦਗੜ੍ਹ ਸਾਹਿਬ ਵੱਲੋਂ ਬੜੇ-ਬੱਡੇ ਪੱਧਰ ਤੇ ਕੀਤੀ ਕੀਤੀ ਗਈ ਸੀ ਤੇ ਬਾਬਾ ਸੁੱਚਾ ਸਿੰਘ ਜੀ ਇਹਨਾਂ ਸੁਮੁੱਚੀਆਂ ਸੇਵਾਵਾਂ ਨੂੰ ਬਹੁਤ ਸੁੰਦਰ ਤਰੀਕੇ ਨਾਲ ਸੰਚਾਲਨ ਕਰਦੇ ਰਹੇ ਆ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹੇ ਆ ਤੇ ਸੰਗਤਾਂ ਦੇ ਦਿਲਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਅਥਾਹ ਪਿਆਰ ਤੇ ਸਤਿਕਾਰ ਹੈ ਤੇ ਸੀ ਸੱਚੇ ਪਾਤਸ਼ਾਹ ਕਿਰਪਾ ਕਰਨ ਉਹਨਾਂ ਨੂੰ ਦਰਗਾਹੇ ਨਵਾਸ ਖਿਸ਼ਣ ਸੁਮੁੱਚੀਆਂ ਸੰਗਤਾਂ ਨੂੰ ਦੁਇਕਰ ਜੋੜ ਨਿਮਰਤਾ ਸਾਹਿਬ ਫੇਰ ਲੈਣ ਦੀ ਹੈ ਕਿ ਕੱਲ ਸਵੇਰ ਤੋਂ ਲੈ ਕੇ ਉਹਨਾਂ ਦੇ ਸਰੀਰ ਦੇ ਦਰਸ਼ਨ ਦਿਦਾਰੇ ਕਰਕੇ ਉਹਨਾਂ ਨੂੰ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਕਿਲਾ ਨਾਨਕਾਟ ਸਾਹਿਬ ਵਿਖੇ ਪਹੁੰਚੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ We'll <laughs>